Audio Jungle.
ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਸਬ ਇੰਸਪੈਕਟਰ ਗੁਰਿੰਦਰ ਸਿੰਘ, ਮੁੱਖ ਅਫਸਰ ਥਾਣਾ ਖੂਈ ਖੇੜਾ। ਮਨੁੱਖਤਾ ਦੀ ਸੇਵਾ ਸਭ ਤੋਂ ਉੱਚੀ, ਸਭ ਤੋਂ ਸੁੱਚੀ ਸੇਵਾ ਹੈ। ਫਾਜ਼ਿਲਕਾ ਪੁਲਿਸ ਦਾ ਹਰ ਅਫਸਰ ਚਾਹੁੰਦਾ ਹੈ ਕਿ ਅਸੀਂ ਸਮਾਜ ਦੇ ਵਿੱਚ ਬਣੇ ਰਹੀਏ, ਸਮਾਜ ਦੀ ਸੇਵਾ ਕਰੀਏ। ਕਿਸੇ ਵੀ ਸਮੇਂ ਕੋਈ ਆਪਦਾ ਜਾਂ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਪੁਲਿਸ ਸਭ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਦੀ ਹੈ। ਜਿੱਥੇ ਵੀ ਕਿਤੇ ਲੋੜ ਪਈ ਹੈ ਤਾਂ ਫਾਜ਼ਿਲਕਾ ਪੁਲਿਸ ਨੇ ਕਾਫੀ ਵਧੀਆ ਰੋਲ ਅਦਾ ਕੀਤੇ ਨੇ। ਸਾਡਾ ਮਕਸਦ ਪਬਲਿਕ ਦੇ ਵਿੱਚ ਵਧੀਆ ਤਾਲਮੇਲ ਬਣਾਏ ਰੱਖਣਾ ਹੁੰਦਾ ਹੈ। ਆਓ ਮਿਲ ਕੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰੀਏ, ਜਿਸ ਨਾਲ ਸਾਡੀ ਆਪਸ ਵਿੱਚ ਤਾਲਮੇਲ ਅਤੇ ਸਾਂਝ ਬਣੀ ਰਹੇ। ਮਨੁੱਖਤਾ ਦੀ ਸੇਵਾ ਸਭ ਤੋਂ ਉੱਚੀ ਸੁੱਚੀ ਸੇਵਾ ਹੈ। ਜੈ।